ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਮੇਰਾ DPC ਪੰਜਾਬੀ ਤੇ DPC ਪੰਜਾਬੀ ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਪੰਦਰਾਂ ਅਗਸਤ ਵਾਲੇ ਦਿਨ ਪੂਰੇ ਭਾਰਤ ਦੇ ਵਿੱਚ ਪੰਦਰਾਂ ਅਗਸਤ ਨੂੰ ਆਜ਼ਾਦੀ ਦੇ ਦਿਹਾੜ ਦੇ ਮੁਤਾਬਕ ਮਨਾਇਆ ਜਾਂਦਾ ਆ। ਆਜ਼ਾਦੀ ਦਿਹਾੜੇ ਨੂੰ ਅੱਜ ਪੂਰੇ ਭਾਰਤ ਦੇ ਵਿੱਚ ਬੜੇ ਹੀ ਚਾਅ ਉਤਸਵ ਦੇ ਨਾਲ ਮਨਾਇਆ ਜਾਂਦਾ ਆ। ਵੱਖ-ਵੱਖ ਥਾਵਾਂ ਦੇ ਉੱਤੇ ਤਿਰੰਗਾ ਝੰਡਾ ਲਹਿਰਾ ਕੇ ਇਸ ਪਰਵ ਨੂੰ ਮਨਾਇਆ ਜਾਂਦਾ ਹੈ। ਪੰਦਰਾਂ ਤਰੀਕ ਜੋ ਕਿ ਪੰਦਰਾਂ ਅਗਸਤ ਹੈ, ਪੰਦਰਾਂ ਅਗਸਤ ਨੂੰ ਪੂਰੇ ਭਾਰਤ ਦੇ ਨਾਲ ਨਾਲ ਪੰਜਾਬ ਦੇ ਵਿੱਚ ਵੀ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਤਿਰੰਗਾ ਝੰਡਾ ਲਹਿਰਾਉਣ ਤੋਂ ਬਾਅਦ ਇਸ ਦਿਵਸ ਨੂੰ ਬੜੀ ਹੀ ਖੂਬਸੂਰਤ ਤਰੀਕੇ ਦੇ ਨਾਲ ਜਿਹੜਾ ਆ ਮਨਾਇਆ ਜਾਂਦਾ ਆ। ਇਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਹੱਲਾ ਦੇ ਵਿੱਚ ਵੀ ਅੱਜ ਪੰਦਰਾਂ ਅਗਸਤ ਨੂੰ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਪੰਦਰਾਂ ਅਗਸਤ ਦਾ ਦਿਨ ਹੱਲਾ ਦੇ ਵਿੱਚ ਮਹਾਸ਼ਾ ਪੂਰਨ ਚੰਦ ਜੀ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਹੈ। ਮਹਾਸ਼ਾ ਪੂਰਨ ਚੰਦ ਜੀ ਫਰੀਡਮ ਫਾਈਟਰ ਰਹੇ ਨੇ। ਉਸ ਸਮੇਂ ਆਜ਼ਾਦੀ ਦੇ ਘੋਲ ਦੇ ਵਿੱਚ ਇਹਨਾਂ ਦਾ ਵੀ ਇੱਕ ਬਹੁਤ ਵੱਡਾ ਯੋਗਦਾਨ ਰਿਹਾ ਹੈ। ਤਾਂ ਦੱਸ ਦਈਏ ਕਿ ਭਗਤ ਸਿੰਘ ਹੋਣਾ ਨੇ ਜਦੋਂ ਆਜ਼ਾਦੀ ਦੇ ਘੋਲ ਦੇ ਵਿੱਚ ਪੈਰ ਰੱਖਿਆ ਤਾਂ ਜਦੋਂ ਉਹ ਇਸ ਕੰਮ ਦੇ ਲਈ ਸ਼ਿਰਕਤ ਕਰ ਰਹੇ ਸੀ ਤੇ ਉਸ ਸਮੇਂ ਜਿਹੜਾ ਆ ਮਹਾਸ਼ਾ ਪੂਰਨ ਚੰਦ ਜੀ ਨੇ ਵੀ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਜਿਹੜਾ ਆ ਭਗਤ ਸਿੰਘ ਹੋਣਾ ਦਾ ਸਾਥ ਦਿੱਤਾ। ਅੰਗਰੇਜ਼ੀ ਹਕੂਮਤ ਨੂੰ ਜਦੋਂ ਪਤਾ ਲੱਗ ਗਿਆ ਕਿ ਮਹਾਸ਼ਾ ਪੂਰਨ ਚੰਦ ਜੀ ਜਿਹੜੇ ਨੇ ਉਹ ਭਗਤ ਸਿੰਘ ਹੋਣਾ ਦੀ ਮਦਦ ਕਰਦੇ ਪਏ ਨੇ, ਉਹਨਾਂ ਦੇ ਸਾਥੀ ਨੇ, ਤੇ ਇਹਨਾਂ ਨੂੰ ਵੀ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਹਾਲਾਂਕਿ ਇਹਨਾਂ ਨੇ ਬਹੁਤ ਜ਼ਿਆਦਾ ਕੋਸ਼ਿਸ਼ਾਂ ਕੀਤੀਆਂ ਕਿ ਭਗਤ ਸਿੰਘ ਹੋਣਾ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕਰਵਾ ਲਿਆ ਜਾਏ, ਪਰ ਜਦੋਂ ਜਿਹੜਾ ਆ ਹਕੂਮਤ ਨੂੰ ਪਤਾ ਲੱਗ ਗਿਆ, ਅੰਗਰੇਜ਼ੀ ਹਕੂਮਤ ਨੂੰ ਪਤਾ ਲੱਗਣ ਤੋਂ ਬਾਅਦ ਉਹਨਾਂ ਨੇ ਇੱਕ ਦਿਨ ਪਹਿਲਾਂ ਹੀ ਭਗਤ ਸਿੰਘ ਹੋਣਾ ਨੂੰ ਫਾਂਸੀ ਦੇ ਦਿੱਤੀ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਤਿਉਹਾਰ ਦੇ ਵਿੱਚ ਜਿਹੜਾ ਆ ਭਗਤ ਸਿੰਘ ਹੋਣਾ ਨੂੰ ਯਾਦ ਕਰਕੇ ਪੂਰੇ ਭਾਰਤ ਦੇ ਵਿੱਚ ਜਾਂ ਜਿੰਨੇ ਵੀ ਆਜ਼ਾਦੀ ਦਿਵਸ ਨੂੰ ਆਜ਼ਾਦੀ ਲਿਆਉਣ ਵਾਲੇ ਜਿੰਨੇ ਵੀ ਫਰੀਡਮ ਫਾਈਟਰ ਫਾਈਟਰ ਸੀ ਉਹਨਾਂ ਨੂੰ ਯਾਦ ਕੀਤਾ ਜਾਂਦਾ ਤੇ ਪੰਦਰਾਂ ਅਗਸਤ ਨੂੰ ਆਜ਼ਾਦੀ ਦੇ ਦਿਹਾੜੇ ਦੇ ਨਾਲ ਮਨਾਇਆ ਜਾਂਦਾ ਆ। ਇਸੇ ਤਰ੍ਹਾਂ ਜਿਹੜਾ ਆ ਹੱਲਾ, ਪਿੰਡ ਹੱਲਾ ਗੁਰਦਾਸਪੁਰ ਜ਼ਿਲ੍ਹਾ ਦੇ ਵਿੱਚ ਮਹਾਸ਼ਾ ਪੂਰਨ ਚੰਦ ਜੀ ਨੂੰ ਫਰੀਡਮ ਫਾਈਟਰ ਦੇ ਤੌਰ ਤੇ ਯਾਦ ਕਰਦੇ ਹੋਏ ਉਹਨਾਂ ਦੇ ਸੁਪੁੱਤਰ ਯੁੱਧਵੀਰ ਸਿੰਘ, ਜੋ ਕਿ ਮਹਾਸ਼ਾ ਯੁੱਧਵੀਰ ਜੀ ਨੇ, ਉਹਨਾਂ ਵੱਲੋਂ ਬੜੇ ਹੀ ਵਧੀਆ ਤਰੀਕੇ ਦੇ ਨਾਲ ਆਪਣੇ ਪਿੰਡ ਹੱਲਾ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਗਿਆ, ਜਿੱਥੇ ਕਿ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਬਰਿੰਦਰਮੀਤ ਸਿੰਘ ਐਮ ਐਲ ਏ ਮੌਜੂਦਾ ਗੁਰਦਾਸਪੁਰ ਹੋਣਾ ਨੇ ਵੀ ਸ਼ਿਰਕਤ ਕੀਤੀ ਤੇ ਨਾਲ ਦੀ ਨਾਲ ਸੋਨੀ ਟੀਵੀ ਸਟਾਰ ਜਿਹੜੇ ਕਿ ਜਿੱਤ ਕੇ ਆਏ ਨੇ ਮਾਸਟਰ ਆਰੀਅਨ ਤੇ ਵਾਸਤਵ ਹੋਣੀ ਵੀ ਉੱਥੇ ਪਹੁੰਚੇ, ਜਿਨ੍ਹਾਂ ਨੇ ਵਧੀਆ ਤਰੀਕੇ ਨਾਲ ਉੱਥੇ ਪਰਫਾਰਮ ਕਰਕੇ ਇਸ ਪ੍ਰੋਗਰਾਮ ਨੂੰ ਚਾਰ ਚੰਨ ਲਾ ਦਿੱਤੇ। ਆਓ ਕਰਦੇ ਹਾਂ ਗੱਲਬਾਤ ਇਸ ਪ੍ਰੋਗਰਾਮ ਤੇ ਪਹੁੰਚੇ ਹੋਏ ਐਮਐਲਏ ਬਰਿੰਦਰਮੀਤ ਸਿੰਘ ਪਾੜਾ ਜੀ ਤੇ ਨਾਲ ਦੀ ਨਾਲ ਮਹਾਸਾ ਯੁੱਧਵੀਰ ਜੀ ਹੋਣਾ ਦੇ ਨਾਲ।
ਦੇਖੋ, ਅੱਜ ਯੁੱਧਵੀਰ ਜੀ ਜੋ ਅ, ਇਸੇ ਨਗਰ ਦੇ ਨੇ, ਪਿੰਡ ਹੱਲੇ ਦੇ, ਔਰ ਇੱਥੇ ਅ, ਪੰਦਰਾਂ ਅਗਸਤ ਦਾ ਅੱਜ ਜੋ ਸ਼ੁਭ ਦਿਹਾੜਾ, ਸੰਗਤ ਵੀ ਇਕੱਠੀ ਹੋਈ ਹੈ ਔਰ ਮੁਬਾਰਕਬਾਦ ਵੀ ਦਿੱਤੀ ਅੱਜ ਦੇ ਇਸ ਸ਼ੁਭ ਦਿਹਾੜੇ ਦੀ। ਔਰ ਨਾਲ ਹੀ ਇਹਨਾਂ ਦੇ ਯੁੱਧਵੀਰ ਦੇ ਫਾਦਰ ਸਾਹਿਬ, ਜੋ ਕਿ ਫਰੀਡਮ ਫਾਈਟਰ ਸੀਗੇ, ਮਹਾਸ਼ਾ ਪੂਰਨ ਚੰਦ ਜੀ, ਜਿਨ੍ਹਾਂ ਦੀ ਮੈਂ ਹੁਣੇ ਹੀ ਅ, ਜਿਹੜੀ ਇਹਨਾਂ ਨੇ ਉਹਨਾਂ ਤੇ ਬੁੱਕ ਲਿਖੀ ਆ, ਮੈਨੂੰ ਥੋੜ੍ਹਾ ਬਹੁਤ ਦੋ ਚਾਰ ਪੰਜ ਮਿੰਟ ਚ ਪੜ੍ਹਨ ਦਾ ਮੌਕਾ ਮਿਲਿਆ ਔਰ ਬਹੁਤ ਕੁਝ ਮੈਂ ਉਹਦੇ ਚ ਦੇਖਿਆ ਕਿ ਉਹਨਾਂ ਦੇ ਆਪਣੇ ਮੁਲਕ ਵਾਸਤੇ ਕਿਸ ਤਰੀਕੇ ਦੇ ਨਾਲ ਜਜ਼ਬਾ ਰੱਖਦੇ ਹੋਏ, ਆਪਣੇ ਮੁਲਕ ਨਾਲ ਵਫਾਦਾਰੀ ਨਿਭਾਉਂਦਿਆਂ ਹੋਇਆਂ ਇਸ ਦੇਸ਼ ਦੀ ਸੇਵਾ ਕੀਤੀ ਹੈ। ਔਰ ਇਸ ਅ, ਮੈਂ ਸਮਝਦਾ ਕਿ ਅ, ਬੜਾ ਕਿਸਮਤ ਵਾਲਾ ਕਿ ਮੈਨੂੰ ਇਸ ਮੌਕੇ ਦੇ ਉੱਤੇ ਇੱਥੇ ਆਉਣ ਦਾ ਮੌਕਾ ਮਿਲਿਆ। ਔਰ ਨਾਲ ਹੀ ਕਿਉਂਕਿ ਜਿਨ੍ਹਾਂ ਸ਼ਹੀਦਾਂ ਨੇ ਅ, ਸ਼ਹੀਦੀਆਂ ਦੇ ਕੇ ਅੱਜ ਸਾਨੂੰ ਆਜ਼ਾਦੀ ਦਾ ਨਿੱਘ ਮਾਣਨ ਦਾ ਮੌਕਾ ਦਿੱਤਾ, ਜਿਨ੍ਹਾਂ ਦੇ ਕਾਰਨ ਅੱਜ ਅਸੀਂ ਸਾਰੇ ਹੀ ਨੌਕਰੀਆਂ ਕਰ ਰਹੇ ਹਾਂ ਜਾਂ ਅਸੀਂ ਰਾਜਨੀਤੀ ਕਰ ਰਹੇ ਹਾਂ ਜਾਂ ਕਿਸੇ ਵੀ ਫੀਲਡ 'ਚ ਕੰਮ ਅ, ਕਰ ਰਹੇ ਹਾਂ ਜਾਂ ਅਸੀਂ ਸਾਨੂੰ ਵੋਟ ਦਾ ਅਧਿਕਾਰ ਮਿਲਿਆ, ਇਹ ਉਹਨਾਂ ਸ਼ਹੀਦਾਂ ਕਰਕੇ। ਉਹਨਾਂ ਨੂੰ ਪ੍ਰਣਾਮ ਆ ਉਹਨਾਂ ਸ਼ਹੀਦਾਂ ਨੂੰ। ਔਰ ਮੈਂ ਇਹ ਸਮਝਦਾ ਕਿ ਸਰਕਾਰਾਂ ਨੂੰ ਹੌਲੀ ਹੌਲੀ ਸਿਲੇਬਸ ਦੇ ਵਿੱਚੋਂ ਅ, ਇਹ ਚੀਜ਼ਾਂ ਗੁੰਮ ਹੁੰਦੀਆਂ ਜਾ ਰਹੀਆਂ ਨੇ। ਜਿਹੜੇ ਸਾਡੇ ਫਰੀਡਮ ਫਾਈਟਰਸ, ਜਿਹੜੇ ਸਾਡਾ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕਰਕੇ ਮੁਲਕ ਨੂੰ ਆਜ਼ਾਦ ਕੀਤਾ, ਅ, ਉਹ ਛੋਟੇ ਬੱਚਿਆਂ ਨੂੰ ਜਦੋਂ ਕਲਾਸਾਂ ਦੇ ਵਿੱਚ ਪੜ੍ਹਾਇਆ ਜਾਂਦਾ ਸੀ ਉਹਦੇ ਬਾਰੇ, ਔਰ ਉਹ ਬੱਚੇ ਵੀ ਉਸ ਗੱਲ ਨੂੰ ਜਾਗਰੂਕ ਹੋ ਕੇ ਉਹਨੂੰ ਸਟੱਡੀ ਕਰਦੇ ਸੀਗੇ। ਅੱਜ ਇਹ ਵੀ ਇੱਕ ਬੜਾ ਵੱਡਾ ਕਾਰਨ ਹੈ ਕਿ ਅਸੀਂ ਉਹਨਾਂ ਸਿਲੇਬਸ ਦੇ ਵਿੱਚੋਂ ਬਹੁਤ ਮਾਈਨਰ ਜਗ੍ਹਾ ਤੇ ਉਹਨਾਂ ਉਸ ਚੀਜ਼ ਨੂੰ ਲੈ ਗਏ ਹਾਂ, ਜਿਸ ਕਾਰਨ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਪਤਾ ਹੀ ਨਹੀਂ ਕਿ ਅਸੀਂ ਕਿਸ ਮੁਲਕ ਦੇ ਹਾਂ ਔਰ ਕਿਸ ਸੂਬੇ ਦੇ ਹਾਂ ਔਰ ਜਿੱਥੋਂ ਦੇ ਬੜੇ ਬੜੇ ਯੋਧੇ ਹੋਏ ਆ। ਕਿਉਂਕਿ ਸਾ ਜਜ਼ਬਾ ਤਾਂ ਹੀ ਆਉਂਦਾ ਜਦੋਂ ਆਪਣਾ ਪਿਛੋਕੜ ਵੇਖਿਆ ਜਾਏ। ਤੇ ਮੈਂ ਸਮਝਦਾ ਕਿ ਸਰਕਾਰਾਂ ਨੂੰ ਅ, ਜੋ ਇਹ ਪਿਛੋਕੜ ਆ ਸਾਡਾ, ਇਹਨੂੰ ਸਿਲੇਬਸ ਦੇ ਵਿੱਚ ਵਧੀਆ ਢੰਗ ਨਾਲ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ, ਤਾਂ ਜੋ ਇਹ ਸਾਡਾ ਜਜ਼ਬਾ ਜਿਹੜਾ ਉਹ ਅਗਾੜੀ ਬੱਚਿਆਂ ਦੇ ਵਿੱਚ ਵੀ ਬਰਕਰਾਰ ਰਵੇ। ਔਰ ਨਾਲ ਹੀ ਅ, ਇੱਥੇ ਇਸ ਮੌਕੇ ਤੇ ਅ, ਸਾਡਾ ਛੋਟਾ ਅ, ਬੱਚਾ ਆਰਿਅਨ ਔਰ ਅ, ਆਪਣੇ ਵਾਸਤਵ, ਇਹ ਦੋਨੋਂ ਨੇ ਹੀ ਅ, ਬਹੁਤ ਵਧੀਆ ਉਹਦੇ ਅ, ਇੱਕ ਸਾਰੇਗਾਮਾ ਪਾ ਸੁਪਰਸਟਾਰ ਔਰ ਇਹ ਸਾਰੇਗਾਮਾ ਪਾ, ਇਹਨਾਂ ਦੋਨਾਂ ਨੇ ਬਹੁਤ ਵਧੀਆ ਪਰਫਾਰਮੈਂਸ ਜਿਹੜੀ ਪਿਛਲੇ ਅ, ਦਿਨਾਂ ਦੇ ਵਿੱਚ ਬੰਬੇ ਦਿੱਤੀ। ਔਰ ਮੇਰੇ ਅ, ਜਦੋਂ ਇਹ ਚੱਲੇ ਸੀਗੇ ਉਦੋਂ ਵੀ ਮਿਲੇ, ਔਰ ਮੈਂ ਜਦੋਂ ਅ, ਅ, ਅਰਦਾਸ ਕੀਤੀ ਕਿ ਪ੍ਰਮਾਤਮਾ ਇਹ ਬੱਚਿਆਂ ਨੂੰ ਤਰੱਕੀ ਦੇਵੀਂ, ਔਰ ਇਹ ਮੈਂ ਸ- ਅੱਜ ਅ, ਖੁਸ਼ੀ ਹੋਈ ਹੈ, ਉਹਨਾਂ ਦੇ ਫਾਦਰ ਸਾਹਿਬ ਨੇ ਵੀ ਦੱਸਿਆ ਕਿ ਬਹੁਤ ਵਧੀਆ। ਪਰ ਮੈਂ ਇਹ ਦੱਸਣ ਦੀ ਲੋੜ ਹੀ ਨਹੀਂ, ਮੈਂ ਜਦੋਂ ਵੀ ਇਹਨਾਂ ਦਾ ਕੋਈ ਐਪੀਸੋਡ ਆਉਂਦਾ ਰਿਹਾ ਔਰ ਮੈਂ ਬੜਾ ਆਰਾਮ ਨਾਲ ਟੀਵੀ ਤੇ ਬਹਿ ਕੇ ਭਾਵੇਂ ਜਿੰਨਾ ਮਰਜ਼ੀ ਕੰਮ ਹੋਵੇ, ਮੈਂ ਉਹ ਦੇਖਦਾ ਰਿਹਾ ਦੋਨਾਂ ਦਾ ਹੀ। ਔਰ ਆਪਣੀ ਈਵਨ ਇਲਾਕੇ ਨੂੰ, ਸਰਪੰਚਾਂ ਨੂੰ, ਐਮਸੀਜ਼ ਨੂੰ ਕਹਿੰਦਾ ਰਿਹਾ ਕਿ ਯਾਰ ਬੱਚਿਆਂ ਦਾ ਲਾਈਕ ਵੀ ਕਰੋ, ਇਹਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ, ਕਿਉਂਕਿ ਬੜੀ ਖੁਸ਼ੀ ਹੁੰਦੀ ਆ ਜਦੋਂ ਆਪਣੇ ਇਲਾਕੇ ਦੇ, ਆਪਣੇ ਪਿੰਡ ਤੋਂ, ਏਰੀਏ ਤੋਂ ਬੱਚੇ ਜਿਹੜੇ ਆ ਉਹ ਰਾਈਜ਼ ਕਰਨ, ਆਉਣ ਵਾਲੇ ਸਮੇਂ 'ਚ ਵੱਡੇ ਸਟਾਰ ਬਣਨ, ਕਿ ਸਾਡਾ ਮਾਣ ਸਿਰ ਜਿਹੜਾ ਉਹ ਮਾਣ ਨਾਲ ਉੱਚਾ ਹੋਵੇ ਕਿ ਸਾਡੇ ਅ, ਗੁਰਦਾਸਪੁਰ ਤੋਂ ਦੋ ਹੀਰੇ ਜਿਹੜੇ ਆ ਉਹ ਪੈਦਾ ਹੋਏ ਆ। ਸੋ ਇਸ ਕਰਕੇ ਹਮੇਸ਼ਾ ਇਹਨਾਂ ਦੇ ਅਸੀਂ ਨਾਲ ਆ। ਜਿਸ ਤਰੀਕੇ ਦੀ ਵੀ ਮਦਦ ਜ਼ਿੰਦਗੀ 'ਚ ਇਹਨਾਂ ਨੂੰ ਲੋੜ ਪਏ, ਹਮੇਸ਼ਾ ਬੇਝਿਜਕ ਹੋ ਕੇ ਮੇਰੇ ਕੋਲੇ ਆ ਸਕਦੇ।
ਦੇਖੋ, ਮੈਂ ਆਜ਼ਾਦੀ ਦਿਹਾੜਾ ਜਿਹੜਾ ਪੂਰਾ ਦੇਸ਼ ਹੀ ਮਨਾ ਰਿਹਾ, ਪਰ ਮੈਨੂੰ ਇੱਕ ਚੇਚੀ ਖੁਸ਼ੀ ਹੈ ਕਿਉਂਕਿ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਮੇਰੇ ਪਾਪਾ ਜੀ ਨੇ ਵੀ ਥੋੜ੍ਹਾ ਜਿਹਾ ਹਿੱਸਾ ਪਾਇਆ ਸੀ। ਇਸ ਕਰਕੇ ਖੁਸ਼ੀ ਹੁੰਦੀ ਆ ਕਿ ਮੇਰੇ ਮੇਰੇ ਪਾਪਾ ਜੀ ਨੇ ਹੀ ਨਹੀਂ, ਬਹੁਤ ਸੇ ਇਹੋ ਜਿਹੇ ਦੇਸ਼ ਭਗਤਾਂ ਨੇ ਜੇਲ੍ਹਾਂ 'ਚ ਆਪਣੀਆਂ ਜ਼ਿੰਦਗੀਆਂ ਗਾਲ ਦਿੱਤੀਆਂ। ਮੇਰੇ ਫਾਦਰ ਸਾਹਿਬ ਨੇ ਗਿਆਰਾਂ ਸਾਲ ਦੀ ਜੇਲ੍ਹ ਕੱਟੀ ਆ, ਗੁਰਦਾਸਪੁਰ ਜੇਲ੍ਹ 'ਚ, ਲਾਹੌਰ ਜੇਲ੍ਹ 'ਚ ਤੇ ਲਾਇਲਪੁਰ ਜੇਲ੍ਹ ਦੇ ਵਿੱਚ। ਉਸ ਤੋਂ ਬਾਅਦ ਵੀ ਗਰੀਬਾਂ ਵਾਸਤੇ, ਆਮ ਪਬਲਿਕ ਵਾਸਤੇ ਉਹ ਹੱਕਾਂ ਵਾਸਤੇ ਲੜਦੇ ਹੀ ਰਹੇ ਨੇ। ਮੈਨੂੰ ਬੜੀ ਯਾਦ ਆਉਂਦੀ ਹੈ ਕਿ ਜਦੋਂ ਇੰਡੀਆ ਦੇ ਵਿੱਚ ਐਮਰਜੈਂਸੀ ਲੱਗੀ ਸੀ ਤੇ ਹੱਥ ਕੜੀਆਂ ਘਟ ਗਈਆਂ ਸੀ, ਤੇ ਮੇਰੇ ਫਾਦਰ ਸਾਹਿਬ ਨੂੰ ਤੇ ਇਹਨਾਂ ਦੇ ਦਾਦਾ ਜੀ ਸਰਦਾਰ ਕਰਤਾਰ ਸਿੰਘ ਪਾੜੇ ਨੂੰ ਇੱਕੋ ਹੀ ਹੱਥ ਕੜੀ ਬੰਨ੍ਹ ਕੇ ਜੇਲ੍ਹ 'ਚ ਦਿੱਤਾ ਸੀ, ਗੁਰਦਾਸਪੁਰ ਦੀ ਜੇਲ੍ਹ 'ਚ। ਸੋ ਹਮੇਸ਼ਾ ਹੀ ਆਪਣੇ ਦੇਸ਼ ਵਾਸਤੇ, ਆਪਣੇ ਭੈਣ ਭਰਾਵਾਂ ਵਾਸਤੇ ਜਿੱਥੇ ਵੀ ਕਿਤੇ ਦੁੱਖ ਤਕਲੀਫ ਹੁੰਦੀ ਆ, ਉੱਥੇ ਸਾਨੂੰ ਖੜਿਆ ਹੋਣਾ ਜ਼ਰੂਰੀ ਹੈ, ਹੋਣਾ ਚਾਹੀਦਾ। ਸੋ ਅੱਜ ਦੇ ਦਿਨ ਤੇ ਮੈਂ ਸਾਰੀ ਪਬਲਿਕ ਨੂੰ, ਦੇਸ਼ ਵਾਸੀਆਂ ਨੂੰ ਪੰਦਰਾਂ ਅਗਸਤ ਦੇ ਆਜ਼ਾਦੀ ਦੇ ਦਿਨ ਦੇ ਉੱਤੇ ਬਹੁਤ ਬਹੁਤ ਲੱਖ ਲੱਖ ਵਧਾਈ ਦੇ, ਔਰ ਸਪੈਸ਼ਲ ਮੈਂ ਇਹਨਾਂ ਦੇ ਘਰ ਜਾ ਕੇ ਇਹਨਾਂ ਨੂੰ ਅੱਜ ਬੁਲਾਇਆ। ਵਾਸਤਵ ਤਾਂ ਮੇਰੇ ਕੋਲ ਹੀ ਹੈ, ਮੇਰਾ ਪੋਤਰਾ ਹੀ ਹੈ।
ਬਹੁਤ ਵਧੀਆ ਕੀਤਾ।
ਸੋ ਮੈਂ ਕਿਹਾ ਵੀ ਅੱਜ ਪਾੜਾ ਸਾਹਿਬ ਹੁਣਾਂ ਵੀ ਆਉਣਾ ਤੇ ਮੈਂ ਚਾਹੁੰਦਾ ਕਿ ਤੁਸੀਂ ਮੇਰੇ ਟੱਬਰ ਦੇ ਬੱਚੇ ਹੋ ਤੇ ਮੈਂ ਤੁਹਾਨੂੰ ਥੋੜ੍ਹਾ ਥੋੜ੍ਹਾ ਸਨਮਾਨਿਤ ਜ਼ਰੂਰ ਕਰਾਂ ਪਬਲਿਕ ਦੇ ਵਿੱਚ। ਇਹ ਮੇਰੀ ਖਾਸੀਅਤ ਦੋਨੇ ਆ ਗਏ ਆ। ਹੁਣ ਮੈਂ ਪਾੜਾ ਸਾਹਿਬ ਜੀ ਨੂੰ ਇਹ ਵੀ ਰਿਕੁਐਸਟ ਕਰਨੀ ਹੈ ਕਿ ਇਹਨਾਂ ਨੂੰ ਸਨਮਾਨਿਤ ਕਰਨ ਤੋਂ ਬਾਅਦ ਹੀ ਤੋਂ ਇੱਥੋਂ ਰਿਲੀਫ ਹੋਣਾ। Thank you very much.